ਮੇਰਾ ਨਾਮ ਭਾਜੀ ਜਸਵੀਰ ਕੌਰ, ਪਿੰਡ ਬਿਲਗਾ, ਜ਼ਿਲ੍ਹਾ ਜਲੰਧਰ।
ਜਲੰਧਰ ਤੋਂ ਤੁਸੀਂ, ਹੈ ਨਾ? ਅੱਛਾ ਭੈਣ ਜੀ, ਤੁਸੀਂ ਪੰਜ ਜੂਸ ਬੋਡੀ ਸਰਵ ਯੂਜ਼ ਕੀਤਾ ਆ, ਉਸ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮ ਸੀਗੀਆਂ, ਤੁਸੀਂ ਬੋਡੀ ਸਰਵ ਯੂਜ਼ ਕੀਤਾ?
ਭਾਜੀ ਮੈਨੂੰ ਸੀ, ਮੇਰੇ ਸਰੀਰ ਨੂੰ ਸੋਜ ਪਈ ਹੋਈ ਸੀ, ਇੱਕ ਚਮੜੀ ਦੀ ਐਲਰਜੀ ਸੀ। ਮੈਂ ਜਲੰਧਰੋਂ ਕਈ ਵਾਰ ਦਵਾਈ ਲਿਆਂਦੀ, ਮੈਨੂੰ ਕੋਈ ਫਰਕ ਨਾ ਸੀ ਪੈਂਦਾ।
ਠੀਕ ਹੈ ਜੀ।
ਮੈਨੂੰ ਫਿਰ ਬੋਡੀ ਸਰਵਿਸ ਬਾਰੇ ਪਤਾ ਲੱਗਾ, ਤਾਂ ਅੱਜ 25 ਦਿਨ ਹੋ ਗਏ ਮੈਨੂੰ, ਮੇਰੇ ਸਰੀਰ 'ਚ ਬਹੁਤ ਚੁਸਤੀ ਆ, ਤਾਂ ਚਮੜੀ ਦੀ ਵੀ ਐਲਰਜੀ ਘਟ ਗਈ ਆ। ਹੁਣ ਪਹਿਲਾਂ ਮੇਰਾ ਸਰੀਰ ਐਦਾਂ ਮਿੱਟੀ ਜਿਹਾ ਬਣਿਆ ਆ ਸੀ, ਹੁਣ ਚੁਸਤੀ ਆ।
ਤੁਰਨ ਨੂੰ ਜੀ ਨਹੀਂ ਕਰਦਾ ਸੀ ਤੁਹਾਡਾ?
ਹਾਂਜੀ, ਪਹਿਲਾਂ ਬਿਲਕੁਲ ਨਾ ਸੀ ਕਰਦਾ ਭਾਜੀ।
ਹੁਣ ਕਿੰਨਾ ਤੁਰ ਲੈਂਦੇ ਆ?
ਹੁਣ ਮੈਂ 2 ਕਿਲੋਮੀਟਰ ਆਪਣੇ ਖੂਹ ਨੂੰ ਤੁਰ ਕੇ ਜਾਂਦੀ ਹਾਂ।
ਦੋ ਹੀ ਆਉਣੇ ਮੁੜ ਕੇ?
ਦੋ ਹੀ ਮੁੜ ਕੇ।
4 ਕਿਲੋਮੀਟਰ ਰੋਜ਼ ਤੁਰਦੇ ਹੁਣ?
ਹਾਂਜੀ, ਮੈਂ ਤੁਰਦੀ ਹਾਂ। ਮੈਨੂੰ ਚੁਸਤੀ 'ਚ ਮੈਂ ਆਪਣੇ ਆਪ 4:30 ਵਜੇ ਖੂਹ ਨੂੰ ਚਲੇ ਜਾਂਦੀ ਹਾਂ।
ਠੀਕ ਹੈ ਜੀ, ਉੱਥੇ ਕੰਮ ਵੀ ਕਰਦੇ ਜਾ ਕੇ?
ਹਾਂਜੀ ਭਾਜੀ, ਕੰਮ ਕਰਦੇ ਹਾਂ।
ਠੀਕ ਹੈ ਜੀ। ਹਲੇ ਤੁਹਾਨੂੰ ਸਿਰਫ 25 ਦਿਨ ਹੋਏ ਆ?
ਹਾਂਜੀ, 25 ਦਿਨ।
25 ਦਿਨ ਹੋਏ ਆ ਨਾ ਬਾਡੀ ਸਰਵਿਸ ਸਟਾਰਟ ਕੀਤੇ ਨੂੰ?
ਹਾਂਜੀ।
25 ਦਿਨਾਂ ਵਿੱਚ ਤੁਹਾਨੂੰ ਕਾਫੀ ਫਰਕ ਹੈ, ਤੁਸੀਂ ਮਹਿਸੂਸ ਕਰਦੇ ਹੋ?
ਕਾਫੀ ਫਰਕ ਵਾ ਭਾਜੀ।
ਠੀਕ ਹੈ ਜੀ।
ਹਾਂਜੀ।
ਹੁਣ ਤੁਸੀਂ ਜਿਹੜੇ ਤੁਹਾਨੂੰ ਭੈਣ ਭਾਈ ਸੁਣਨਗੇ, ਲੱਖਾਂ ਤੁਹਾਡੇ ਵੀਡੀਓ ਤੁਹਾਡੇ ਦੇਖਣਗੇ ਪਰਿਵਾਰ, ਉਹਨਾਂ ਤੁਸੀਂ ਕੀ ਕਹੋਗੇ ਵੀ ਬੋਡੀ ਸਰਵਿਸ ਬਾਰੇ?
ਹਾਂਜੀ। ਭਾਜੀ, ਮੈਂ ਇਹੀ ਕਹੂੰਗੀ ਕਿ ਹਰ ਇੱਕ ਬੋਡੀ ਸਰਵਿਸ ਜੂਸ ਪੀ ਕੇ ਦੇਖੋ, ਸਰੀਰ ਨੂੰ ਚੁਸਤੀ ਆਊਗੀ, ਦੁੱਖ ਵਿੱਚੋਂ ਸਾਰੇ ਨਿਕਲਣਗੇ।
ਐਕਟੀਵਿਟੀ ਜ਼ਿਆਦਾ ਵੱਧਦੀ ਹੈ ਨਾ?
ਹਾਂਜੀ।
ਤੁਸੀਂ ਖੁਸ਼ ਹੈ ਜੀ ਹੁਣ ਬੋਡੀ ਸਰਵਿਸ ਤੋਂ?
ਬਹੁਤ ਜ਼ਿਆਦਾ ਭਾਜੀ।
ਤੁਸੀਂ ਹਲੇ 25 ਦਿਨ ਪੀਤਾ, 25 ਦਿਨ ਹੋਰ ਪੀਓਗੇ, ਤੁਸੀਂ ਐਂ 100% ਠੀਕ ਹੋਵੋਗੇ।
ਹਾਂਜੀ, ਹਾਂਜੀ ਭਾਜੀ, ਬਿਲਕੁਲ।
ਠੀਕ ਹੈ ਭੈਣ ਜੀ, ਧੰਨਵਾਦ, ਧੰਨਵਾਦ, thank you ਜੀ।